FIR ਦਰਜ ਹੋ ਚੁੱਕੀ ਹੈ ਪਾਸਟਰ ਬਲਜਿੰਦਰ ਦੇ ਖਿਲਾਫ।
ਜਦੋਂ ਇਹ ਪੀੜਿਤ ਪਰਿਵਾਰ, ਕਿਉਂਕਿ ਉਹ ਪਹਿਲਾਂ ਜਿਹੜੀ ਕੁੜੀ ਜਿਸ ਤੇ ਰੇਪ ਦਾ ਪਰਚਾ 2018 ਦਾ ਇਸੇ ਪਾਸਟਰ ਦਾ ਹੈਗਾ, ਬਲਜਿੰਦਰ ਦਾ, ਜਿਹੜਾ ਕਿ ਇਹਦਾ ਆਪਣਾ ਆਫਿਸ ਹੈ, ਤੇ ਉੱਥੇ ਇਹ ਆਪਣੇ ਹੀ ਮੁਲਾਜ਼ਮ ਜਿਹੜੇ ਆਪਣੇ ਭਗਤ ਜਿਹੜੇ ਹੈਗੇ ਆ, ਭਗਤ ਹੀ ਹੈਗਾ ਨਾ ਵਿਚਾਰੇ, ਜਿਹੜੇ ਬੰਦੇ ਆਪਣੇ ਡਿਵੋਸ਼ਨ ਦੇ ਨਾਲ ਜਾਂਦੇ ਆ, ਵਲੰਟੀਅਰ ਹੈਗੇ ਬੇਸਿਕਲੀ ਉਹ, ਤੇ ਉਹਨਾਂ ਨਾਲ ਇਹਨੇ ਉਹ ਥ੍ਰੈਸ਼ਿੰਗ ਕੀਤੀ, ਉਹ ਕੁੱਟਮਾਰ ਕੀਤੀ ਇੱਕ ਤਰੀਕੇ ਨਾਲ। ਉਹ ਬੱਚੇ ਦੇ ਵੀ ਪਤਾ ਨਹੀਂ ਕੁਝ ਵੱਜਣ ਲੱਗਾ ਸੀਗਾ ਕਿ ਵੀ ਇਸ ਬੰਦੇ ਦੇ ਦਿਮਾਗ 'ਚ ਡਰ ਤਾਂ ਹੈ ਨਹੀਂਗਾ, ਕਿਉਂਕਿ ਬੜੀ ਹੰਬਲ ਫੈਮਿਲੀ ਤੋਂ ਸੀਗਾ, ਇਹਦੇ ਫਾਦਰ ਕੰਡਕਟਰ ਸੀਗੇ, ਇਹਨੇ ਐਜ਼ ਅ ਵੇਟਰ ਜਿਹੜਾ ਕੰਮ ਸ਼ੁਰੂ ਕੀਤਾ ਸੀ ਬੁੜੈਲ 'ਚੋਂ। ਤੇ ਵੀ ਪਤਾ ਨਹੀਂ ਇਹ ਕਿਹੜਾ ਚਮਤਕਾਰ ਕਰ ਦੂਗਾ, ਪਤਾ ਨਹੀਂ ਕਿਹੜਾ ਇਹ ਲੋਕਾਂ ਦੇ ਦੁੱਖ ਦਰਦ ਦੂਰ ਕਰਦਾ ਕੀ ਹੈਗਾ, ਕਿੱਦਾਂ ਇਹ ਇੱਕਦਮ ਹੱਥ ਜਿਹਾ ਲਾਉਂਦੇ ਆ ਤੇ ਉਹ ਦਿਖਾਉਂਦੇ ਬਿਜਲੀ ਜੀ ਆ ਗਈ, ਜਿਵੇਂ ਫਿਲਮਾਂ 'ਚ ਹੁੰਦਾ ਕਿ ਵੀ ਹਾਂਜੀ ਵੀ ਉਹ ਇੱਕਦਮ ਬੰਦਾ ਜਿਹੜਾ ਪੈਰਾਲਿਸਿਸ ਵਾਲਾ ਜਿਹੜਾ ਹੈਗਾ ਉਹ ਉੱਠ ਕੇ ਖੜ੍ਹਾ ਹੋ ਗਿਆ ਜੀ, 15 ਸਾਲ ਤੋਂ ਪੈਰਾਲਿਸਿਸ ਸੀਗਾ। ਇਹ ਬੰਦਾ ਤਾਂ ਮੈਨੂੰ ਲੱਗਦਾ ਸਾਈਕੋ ਹੈਗਾ, ਕਿਉਂਕਿ ਇਸ ਬੰਦੇ ਦਾ ਮੈਨੂੰ ਦਿਮਾਗੀ ਤਵਾਜ਼ਨ ਠੀਕ ਨਹੀਂ ਲੱਗਦਾ, ਕਿਉਂਕਿ ਜਿਸ ਹਰਕਤਾਂ ਇਹ ਕਰਦਾ ਉਹ ਸਪਲਿਟ ਪਰਸਨੈਲਿਟੀ ਵਾਲੇ ਲੋਕ ਕਰਦੇ ਹੁੰਦੇ ਆ। ਇੱਕ ਤਰੀਕੇ ਨਾਲ ਲੋਕਾਂ ਨੂੰ ਹਲੇਲੂਇਆ ਤੇ ਉਹ ਪਿਆਰ ਪਿਊਰ ਵਾਲੀ ਗੱਲਾਂ ਜਿਹੀਆਂ ਕਰਦਾ ਕਿ ਵੀ ਹਾਂਜੀ ਮੈਂ ਪ੍ਰੇਮ ਸਿਖਾਤਾ ਹੂੰ ਔਰ ਇਹ ਹੈ ਉਹ ਹੈ। ਹਜ਼ਾਰਾਂ ਹੀ ਪਾਸਟਰ ਹੈ, ਪਰ ਤੁਸੀਂ ਇਹ ਦੱਸੋ ਕਿੰਨੇ ਕੁ ਪਾਸਟਰ ਹੈ ਜਿਹੜੇ ਹੈਲੀਕਾਪਟਰਾਂ 'ਚ ਉੱਡਦੇ ਆ, ਕਿੰਨੇ ਕੁ ਪਾਸਟਰ ਹੈ ਜਿਹੜੇ ਬੁਲਟ ਪ੍ਰੂਫ ਗੱਡੀਆਂ 'ਚ ਰਹਿੰਦੇ ਆ। ਮੈਂ ਕਹਿੰਦਾ ਇਹ ਪਾਸਟਰ ਜਿਹੜੇ ਹੈਗੇ ਇਹੋ ਜਿਹੇ, ਜੇ ਰੱਬ ਨੇ ਇਹੋ ਜਿਹੀ ਇਹਨਾਂ ਨੂੰ ਸ਼ਕਤੀ ਦਿੱਤੀ ਹੈ ਤਾਂ ਇਹਦੇ PGI ਸਵੇਰੇ ਸ਼ਾਮ ਘੰਟਾ ਲਵਾਉਣ ਨਾ।
ਪਾਸਟਰ ਬਲਜਿੰਦਰ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੇ ਵਾਂਗ ਵਾਇਰਲ ਹੋਈ। ਅੱਗ ਦੇ ਵਾਂਗ ਵਾਇਰਲ ਵੀਡੀਓ ਹੋਣ ਤੋਂ ਬਾਅਦ ਪੀੜਤ ਪਰਿਵਾਰ ਨੇ ਆਵਾਜ਼ ਬੁਲੰਦ ਕੀਤੀ, ਆਵਾਜ਼ ਚੱਕੀ, ਤਾਂ ਹੁਣ FIR ਦਰਜ ਹੋ ਚੁੱਕੀ ਹੈ ਪਾਸਟਰ ਬਲਜਿੰਦਰ ਦੇ ਖਿਲਾਫ। ਤਾਂ ਕਿਹੜੀ ਕਿਹੜੀ ਧਾਰਾ ਲੱਗੀਆਂ ਨੇ, ਕਿਹੜੀਆਂ ਧਾਰਾ ਲੱਗਣੀਆਂ ਚਾਹੀਦੀਆਂ ਸੀ, ਪੂਰੇ ਮਾਮਲੇ ਦੇ ਨਾਲ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਵਕੀਲ ਸਾਹਿਬ ਮੌਜੂਦ ਨੇ। ਸਰ, ਕੀ ਨਾਮ ਹੈ ਜੀ?
ਐਡਵੋਕੇਟ ਅਨਿਲ ਸਾਗਰ ਮੇਰਾ ਨਾਮ ਹੈ, ਕਿਉਂਕਿ ਸਾਡੀ ਐਸੋਸੀਏਸ਼ਨ ਹੈ, ਸੁਮੀਤ ਜੀ, ਸੁਮੀਤ ਸਾਨੀ ਜੀ ਮੇਰੇ ਨਾਲ ਹੈਗੇ ਐਡਵੋਕੇਟ। ਤੇ ਜਦੋਂ ਇਹ ਪੀੜਿਤ ਪਰਿਵਾਰ, ਕਿਉਂਕਿ ਉਹ ਪਹਿਲਾਂ ਜਿਹੜੀ ਕੁੜੀ ਜਿਸ ਤੇ ਰੇਪ ਦਾ ਪਰਚਾ 2018 ਦਾ ਇਸੇ ਪਾਸਟਰ ਦਾ ਹੈਗਾ, ਬਲਜਿੰਦਰ ਦਾ, ਕਿਉਂਕਿ ਇਹ ਜਿਹੜੇ ਸਟਰੋਂਗ ਆਰਮ ਸਟਰੋਂਗ ਇੰਨੇ ਹੋ ਜਾਂਦੇ ਕਿ ਇਹ ਡਰਾ ਕੇ ਰੱਖਦੇ ਆ ਸਾਰਿਆਂ ਨੂੰ। ਹੁਣ ਇਹਨਾਂ ਨੇ ਇੱਕ ਕਿਲ੍ਹੇ ਵਾਂਗੂ ਬਣਾ ਰੱਖਿਆ ਦੇਖੋ, ਕਿਉਂਕਿ ਨਵੇਂ ਸੈਕਸ਼ਨਾਂ ਦੇ ਅਧੀਨ, BNS ਦੇ ਸੈਕਸ਼ਨਸ ਦੇ ਅਧੀਨ ਜਿਹੜੀ ਹੈਗੀ ਹੈ ਆ ਜਿਹੜੀ ਰੀਸੈਂਟ ਜਿਹੜੀ ਜਿਸ ਦੀ ਵੀਡੀਓ ਬਹੁਤ ਵਾਇਰਲ ਹੋਈ ਹੈਗੀ ਆ, ਅਸੀਂ ਕਿਉਂਕਿ ਜੱਜ ਸਾਹਿਬ ਨੂੰ ਉਹ ਲਾਸਟ ਵੀਕ ਹੀ ਉਹ ਵੀਡੀਓ ਜਿਹੜੀ ਹੈ ਵਾਇਰਲ ਹੋਣ ਤੋਂ ਪਹਿਲਾਂ ਅਸੀਂ ਕੋਰਟ ਦੀ ਨੌਲੇਜ 'ਚ ਲੈ ਆਂਦੀ ਸੀਗੀ ਕਿ ਵੀ ਆਹ ਦੇਖੋ ਜੀ, ਇਹਦਾ ਕੰਡਕਟ ਇਹਦਾ ਇਹ ਹੈ, ਜਿਹੜਾ ਕਿ ਇਹਦਾ ਆਪਣਾ ਆਫਿਸ ਹੈ, ਤੇ ਉੱਥੇ ਇਹ ਆਪਣੇ ਹੀ ਮੁਲਾਜ਼ਮ ਜਿਹੜੇ ਆਪਣੇ ਭਗਤ ਜਿਹੜੇ ਹੈਗੇ ਆ, ਭਗਤ ਹੀ ਹੈਗਾ ਨਾ ਵਿਚਾਰੇ, ਜਿਹੜੇ ਬੰਦੇ ਆਪਣੇ ਡਿਵੋਸ਼ਨ ਦੇ ਨਾਲ ਜਾਂਦੇ ਆ, ਵਲੰਟੀਅਰ ਹੈਗੇ ਬੇਸਿਕਲੀ ਉਹ, ਤੇ ਉਹਨਾਂ ਨਾਲ ਇਹਨੇ ਉਹ ਥ੍ਰੈਸ਼ਿੰਗ ਕੀਤੀ, ਉਹ ਕੁੱਟਮਾਰ ਕੀਤੀ ਇੱਕ ਤਰੀਕੇ ਨਾਲ। ਉਹ ਬੱਚੇ ਦੇ ਵੀ ਪਤਾ ਨਹੀਂ ਕੁਝ ਵੱਜਣ ਲੱਗਾ ਸੀਗਾ ਵੀਡੀਓ ਦੇ ਵਿੱਚ, ਤੇ ਉਹ ਜਿਹੜੀ ਹੈ ਉਹਦੇ ਉੱਤੇ ਕਿਉਂਕਿ ਦਬਾਅ ਜਦੋਂ ਸਮਾਜਿਕ ਤੇ ਆ ਤੁਹਾਡਾ ਮੀਡੀਆ ਦਾ ਵੀ ਸਹਿਯੋਗ ਰਿਹਾ, ਤੇ ਉਹਦੇ ਤੇ ਜਿਹੜੀ FIR ਦਰਜ ਹੋਈ ਹੈ, ਉਹ 29 ਨੰਬਰ FIR ਆ, ਬਲਾਕ ਮਾਜਰੀ ਥਾਣਾ ਹੈਗਾ, ਕਿਉਂਕਿ ਇਹਦਾ ਨਿਊ ਚੰਡੀਗੜ੍ਹ ਦੇ ਵਿੱਚ ਇਹਦਾ ਦੱਸਦੇ ਹੈਗੇ ਵੀ ਜਿਹੜਾ ਇਹਦੀ ਉਹ ਚਰਚ ਹੈ, ਜੋ ਵੀ ਇਹ ਹੈਗਾ, ਡੇਰਾ ਕਹਿ ਲਓ ਇਹਦਾ, ਜੋ ਵੀ ਹੈ, ਠੀਕ ਹੈ ਨਾ। ਉਹਦੇ ਵਿੱਚ ਜਿਹੜੇ ਸੈਕਸ਼ਨ ਲੱਗੇ, ਇੱਕ ਤਾਂ 74 ਸੈਕਸ਼ਨ ਹੈ BNS ਦਾ, 126(2) ਹੈਗਾ, 115(2) ਤੇ 351(2)। ਇਹ ਸੈਕਸ਼ਨ ਜਿਹੜੇ ਹੈਗੇ ਆ, ਉਹ ਬੇਸਿਕਲੀ ਸੈਕਸ਼ੂਅਲ ਹਰਾਸਮੈਂਟ ਦੇ, ਰੋਂਗਫੁਲ ਰਿਸਟ੍ਰੇਨ ਦੇ, ਕੁੱਟਮਾਰ ਦੇ ਤੇ ਧਮਕੀਆਂ ਦੇ ਸੈਕਸ਼ਨ ਹੈਗੇ ਆ। ਅਦਰਵਾਈਜ਼ ਤਾਂ ਦੇਖੋ ਜੀ, ਇਹ ਸੈਕਸ਼ਨ ਆਪਣੇ ਜਿਵੇਂ ਉਹ ਕਿਹਾ ਜਾਂਦਾ ਹੈਗਾ ਕਿ ਵੀ FIR ਕਿਹੜੇ ਸੈਕਸ਼ਨਾਂ 'ਚ ਹੋਈ ਹੈ, ਉਹ ਉਨੀ ਮੈਟਰ ਨਹੀਂ ਕਰਦੀ। ਗੱਲ ਇਹ ਵੀ ਉਸ ਤੇ ਕਾਰਵਾਈ ਕਿੰਨੀ ਹੁੰਦੀ ਹੈ, ਉਹ ਮੈਟਰ ਕਰਦੀ ਹੈ। ਕਿਉਂਕਿ ਦੇਖੋ, ਪਹਿਲੀ ਜਿਹੜੀ FIR ਹੈਗੀ ਆ, ਜਿਹੜੀ 2018 ਵਾਲੀ, ਉਹ 376 ਜਿਹੜਾ ਪਹਿਲਾਂ ਰੇਪ ਵਾਲਾ ਪਰਚਾ ਹੁੰਦਾ ਸੀਗਾ, ਉਸ ਤੇ ਹੋਈ ਹੋਈ ਹੈ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਜਿਹੜੀ ਦੂਜੀ FIR, ਦੂਜੀ ਕੀ, ਇਸ ਤੇ ਬੇਸਿਕਲੀ ਤਾਂ ਨਾ ਪੰਜ ਛੇ ਪਹਿਲਾਂ ਵੀ FIR ਹੋਈਆਂ, ਉਹ ਅਸੀਂ ਕੋਰਟ ਦੀ ਨੌਲੇਜ 'ਚ ਲੈ ਆਉਂਦੀਆਂ। ਜਦੋਂ ਇਹ 8ਵੀਂ ਕਲਾਸ 'ਚ ਸੀਗਾ, ਉਦੋਂ ਦੀ ਉਹ ਇਹ ਕਹਿੰਦਾ, ਇਹਨੇ ਆਪਣੇ ਆਪ ਕਿਹਾ ਹੋਇਆ, ਇਹਦੀ ਵੀਡੀਓ ਹੈਗੀ ਹੈ, ਉਹ ਵੀਡੀਓ ਵੀ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਿਆਂਗੇ, ਜਿਹਦੇ ਵਿੱਚ ਇਹ ਕਹਿ ਰਿਹਾ ਹੈਗਾ ਕਿ ਵੀ ਜਦੋਂ ਮੈਂ 8ਵੀਂ ਕਲਾਸ 'ਚ ਸੀਗਾ, ਉਦੋਂ ਮੈਂ ਜੀ ਇੱਕ ਮਰਡਰ ਕੀਤਾ, ਤੇ ਜਦੋਂ ਮੈਂ 10ਵੀਂ ਕਲਾਸ 'ਚ ਸੀਗਾ, ਉਦੋਂ ਮੈਂ ਇੱਕ ਜਿਹੜਾ ਸ਼ੂਟ, ਮਤਲਬ ਕੀ ਕਹਿੰਦੇ ਉਹਨੂੰ, ਗਨ ਸ਼ਾਟ ਕੀਤਾ ਵੀ ਫਾਇਰ ਕੀਤਾ। ਕਹਿਣ ਦਾ ਮਤਲਬ ਇਹ ਹੈ ਕਿ ਵੀ ਇਸ ਬੰਦੇ ਦੇ ਦਿਮਾਗ 'ਚ ਡਰ ਤਾਂ ਹੈ ਨਹੀਂਗਾ, ਕਿਉਂਕਿ ਬੜੀ ਹੰਬਲ ਫੈਮਿਲੀ ਤੋਂ ਸੀਗਾ, ਇਹਦੇ ਫਾਦਰ ਕੰਡਕਟਰ ਸੀਗੇ, ਇਹਨੇ ਐਜ਼ ਅ ਵੇਟਰ ਜਿਹੜਾ ਕੰਮ ਸ਼ੁਰੂ ਕੀਤਾ ਸੀ ਬੁੜੈਲ ਚੋਂ, ਠੀਕ ਹੈ। ਤੇ ਜਿਸ ਤਰੀਕੇ ਨਾਲ ਇਹਨੇ ਤਰੱਕੀ ਕੀਤੀ, ਉਹ ਤਰੱਕੀ ਤਾਂ ਕਾਬਿਲੇ ਤਾਰੀਫ ਹੈ, ਪਰ ਉਹ ਤਰੱਕੀ ਲੈਣ ਤੋਂ ਬਾਅਦ ਇਹਨੇ ਜੋ ਲੋਕਾਂ ਦਾ ਵਿਸ਼ਵਾਸ, ਇੱਕ ਜੋ ਧਾਰਮਿਕ ਵਿਸ਼ਵਾਸ ਹੁੰਦਾ, ਉਸ ਦੇ ਅਧੀਨ ਲੋਕ ਇਹਦੇ ਕੋਲੇ ਆਉਂਦੇ ਸੀਗੇ ਤੇ ਵੀ ਪਤਾ ਨਹੀਂ ਇਹ ਕਿਹੜਾ ਚਮਤਕਾਰ ਕਰ ਦੂਗਾ, ਪਤਾ ਨਹੀਂ ਕਿਹੜਾ ਇਹ ਲੋਕਾਂ ਦੇ ਦੁੱਖ ਦਰਦ ਦੂਰ ਕਰਦਾ, ਠੀਕ ਹੈ ਨਾ। ਕਿਉਂਕਿ ਅਸੀਂ ਪਹਿਲਾਂ ਜਦੋਂ ਜਨਰਲ ਦੇਖਿਆ ਕਰਦੇ ਸੀ, ਸਾਨੂੰ ਲੱਗਿਆ ਕਰਦਾ ਸੀਗਾ, ਯਾਰ ਇਹ ਕੀ ਹੈਗਾ, ਕਿੱਦਾਂ ਇਹ ਇੱਕਦਮ ਹੱਥ ਜਿਹਾ ਲਾਉਂਦੇ ਆ ਤੇ ਉਹ ਦਿਖਾਉਂਦੇ ਬਿਜਲੀ ਜੀ ਆ ਗਈ, ਜਿਵੇਂ ਫਿਲਮਾਂ 'ਚ ਹੁੰਦਾ ਕਿ ਵੀ ਹਾਂਜੀ ਵੀ ਉਹ ਇੱਕਦਮ ਬੰਦਾ ਜਿਹੜਾ ਪੈਰਾਲਿਸਿਸ ਵਾਲਾ ਜਿਹੜਾ ਹੈਗਾ, ਉਹ ਉੱਠ ਕੇ ਖੜਾ ਹੋ ਗਿਆ ਜੀ, ਇਹ 15 ਸਾਲ ਤੋਂ ਪੈਰਾਲਿਸਿਸ ਸੀਗਾ, ਇਹ ਕੈਂਸਰ ਵਾਲਾ ਮਰੀਜ਼ ਸੀਗਾ, ਇਹ ਠੀਕ ਹੋ ਗਿਆ, ਇਹ ਹੈ ਉਹ ਹੈ। ਮੈਂ ਹੁਣ ਕਹਿੰਦਾ, ਕਿਉਂਕਿ ਹੁਣ ਮੈਂ ਵਕੀਲ ਆ ਗਿਆ ਇਸ 'ਚ, ਹੁਣ ਮੈਂ ਹੋਰ ਤਰੀਕੇ ਨਾਲ, ਅਸੀਂ ਸਾਰੀ ਟੀਮ ਨੇ ਇਹਨਾਂ ਦੀ ਕੇਸ ਸਟੱਡੀ ਕੀਤੀ ਹੈ। ਇਹ ਬੰਦਾ ਤਾਂ ਮੈਨੂੰ ਲੱਗਦਾ ਸਾਈਕੋ ਹੈਗਾ, ਕਿਉਂਕਿ ਇਸ ਬੰਦੇ ਦਾ ਮੈਨੂੰ ਦਿਮਾਗੀ ਤਵਾਜ਼ਨ ਠੀਕ ਨਹੀਂ ਲੱਗਦਾ, ਕਿਉਂਕਿ ਜਿਸ ਹਰਕਤਾਂ ਇਹ ਕਰਦਾ, ਉਹ ਸਪਲਿਟ ਪਰਸਨੈਲਿਟੀ ਵਾਲੇ ਲੋਕ ਕਰਦੇ ਹੁੰਦੇ ਆ। ਇੱਕ ਪਾਸੇ ਤਾਂ ਇੰਨਾ ਇਹ ਪਿਆਰ ਦਾ ਦੇਵਤਾ ਬਣਦਾ, ਸਾਫ ਸੁਥਰਾ ਬਣ ਕੇ ਹੀਰੋ ਵਾਂਗੂ ਲਾ ਕੇ ਗਾਗਲਸ ਤੇ ਇੱਕ ਤਰੀਕੇ ਨਾਲ ਲੋਕਾਂ ਨੂੰ ਹਲੇਲੂਇਆ ਤੇ ਉਹ ਪਿਆਰ ਪਿਊਰ ਵਾਲੀ ਗੱਲਾਂ ਜੀਆਂ ਕਰਦਾ ਕਿ ਵੀ ਹਾਂਜੀ ਮੈਂ ਪ੍ਰੇਮ ਸਿਖਾਤਾ ਹੂੰ ਔਰ ਇਹ ਹੈ ਉਹ ਹੈ, ਔਰ ਵੀ ਰੱਬ ਦਾ ਸੰਦੇਸ਼ ਦੇਣਾ। ਰੱਬ ਦਾ ਸੰਦੇਸ਼ ਦੇਖੋ ਜੀ, ਰੱਬ ਦੇ ਨਾਮ ਦਾ ਪ੍ਰਚਾਰ ਕਰਨਾ, ਪ੍ਰਸਾਰ ਕਰਨਾ, ਜਦੋਂ ਦੀ ਸਿਵਲਾਈਜੇਸ਼ਨ ਬਣੀ ਹੈ, ਠੀਕ ਹੈ, ਬੰਦਾ ਉਦੋਂ ਤੋਂ ਹੀ ਰੱਬ ਨੂੰ ਮੰਨਦਾ, ਤੇ ਰੱਬ ਨੂੰ ਮੰਨਣ ਵਾਲੇ ਬੰਦਿਆਂ ਦਾ ਕੋਈ ਘਾਟਾ ਨਹੀਂ ਹੈਗਾ ਤੇ ਉਹਦੇ ਪ੍ਰਚਾਰ ਕਰਨ ਵਾਲਿਆਂ ਦਾ ਵੀ ਕੋਈ ਘਾਟਾ ਨਹੀਂ ਹੈ। ਤੇ ਅਸੀਂ ਕਹਿੰਦੇ ਈਸਾਈਅਤ ਜਿਹੜੀ ਹੈਗੀ ਹੈ, ਕਿਉਂਕਿ ਸਾਰੇ ਧਰਮ ਤੁਹਾਨੂੰ ਪਤਾ ਹਿੰਦੁਸਤਾਨ 'ਚ ਸਭ ਨੂੰ ਬਰਾਬਰ ਦੀ ਆਜ਼ਾਦੀ ਹੈ, ਈਸਾਈਅਤ ਦਾ ਵੀ ਪ੍ਰਚਾਰ ਕਰਨ ਵਾਲੇ ਕੋਈ ਮਾੜੇ ਨਹੀਂ ਹੈਗੇ, ਹਜ਼ਾਰਾਂ ਪਾਸਟਰ ਹੈਗੇ ਆ, ਠੀਕ ਹੈ ਨਾ, ਹਜ਼ਾਰਾਂ ਹੀ ਪਾਸਟਰ ਹੈ। ਪਰ ਤੁਸੀਂ ਇਹ ਦੱਸੋ ਕਿੰਨੇ ਕੁ ਪਾਸਟਰ ਹੈ ਜਿਹੜੇ ਹੈਲੀਕਾਪਟਰਾਂ 'ਚ ਉੱਡਦੇ ਆ, ਕਿੰਨੇ ਕੁ ਪਾਸਟਰ ਹੈ ਜਿਹੜੇ ਬੁਲਟ ਪ੍ਰੂਫ ਗੱਡੀਆਂ 'ਚ ਰਹਿੰਦੇ ਆ? ਤੇ ਇੱਕ ਦੱਸੋ, ਬਲੈਕ ਫਿਲਮ ਜਿਹੜੀ ਹੈਗੀ ਹੈ, ਉਹ ਜਾਂ ਤਾਂ ਸਕਿਨ ਪ੍ਰੋਬਲਮ ਵਾਲੇ ਨੂੰ ਮਿਲਦੀ ਹੈ ਜਾਂ ਉਹਨੂੰ ਮਿਲਦੀ ਹੈ ਜਿਹਨੂੰ ਖਤਰਾ ਹੋਵੇ ਕੋਈ। ਇਹ ਜੇ ਲੋਕਾਂ ਦਾ ਸਿਰਫ ਭਲਾ ਕਰਦਾ ਹੈ ਤੇ ਪਿਆਰ ਦਾ ਸੰਦੇਸ਼ ਦਿੰਦਾ, ਇਹਨੂੰ ਕਿਸ ਤੋਂ ਖਤਰਾ ਹੋ ਗਿਆ?
ਪਹਿਲਾਂ ਤਾਂ ਸੋਚਣ ਵਾਲੀ ਗੱਲ ਹੈ। ਫਿਰ ਇਹ ਹੈ ਕਿ 20-25 ਬਾਊਂਸਰ ਰੱਖਣੇ, ਠੀਕ ਹੈ ਨਾ। ਫਿਰ ਇਹ ਹੈ ਕਿ ਆਪਣੇ ਜਿਹੜੇ ਇਹਨਾਂ ਦੇ ਆਪਣੇ ਫੋਲੋਅਰ ਨੇ, ਤੇ ਜੇ ਇਹਦੀ ਕੋਈ ਗਲਤ ਹਰਕਤਾਂ ਪਤਾ ਲੱਗਦੀਆਂ ਤਾਂ ਉਹਨਾਂ ਨਾਲ ਕੁੱਟਮਾਰ ਕਰਨੀ, ਉਹਨਾਂ ਨੂੰ ਧਮਕਾਉਣਾ, ਫਿਰ ਇਹ ਹੈ ਪੈਸੇ ਦੇ ਕੇ ਖਰੀਦਣਾ, ਠੀਕ ਹੈ। ਇੰਨਾ ਕੁ ਪੈਸਾ ਇਕੱਠਾ ਹੋ ਜਾਂਦਾ ਇਹਨਾਂ ਕੋਲੇ, ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਗਰੀਬਾਂ ਦਾ ਭਲਾ ਕਰਦੇ ਇਹ। ਇਹਨਾਂ ਕੋਲੇ ਇਹ ਕਹਿੰਦੇ ਜੀ ਗਰੀਬ ਆਉਂਦੇ, ਫਿਰ ਇਹ 25,000, 50,000 ਤੇ ਲੱਖ ਰੁਪਈਆ ਜਿਹੜਾ ਸਿਰਫ ਪ੍ਰੇਅਰ ਕਰਨ ਦਾ, ਕਿ ਜਿਹੜੀ ਇਹ ਸਿਲਵਰ ਪ੍ਰੇਅਰ ਹੈ ਜੀ, ਇਹ ਗੋਲਡਨ ਪ੍ਰੇਅਰ ਹੈ, ਡਾਇਮੰਡ ਪ੍ਰੇਅਰ ਹੈ, ਮੈਨੂੰ ਤਾਂ ਸਮਝ ਨਹੀਂ ਆਉਂਦਾ ਕਰੀ ਕੀ ਜਾਂਦੇ ਆ।
ਇਹ 'ਚ ਲੋਕਾਂ ਨੂੰ ਵੀ ਕਸੂਰਵਾਰ ਮੰਨਦੇ ਹੋ ਤੁਸੀਂ?
ਤੇ ਬਿਲਕੁਲ ਪੂਰਾ, ਕਿਉਂਕਿ ਦੇਖੋ ਲੋਕਾਂ ਦਾ ਜੇ ਅੰਧ ਵਿਸ਼ਵਾਸ ਨਾ ਹੋਵੇ, ਲੋਕੀ ਇਸ ਤਰੀਕੇ ਨਾਲ ਅੱਖਾਂ ਬੰਦ ਕਰਕੇ ਇਹੋ ਜਿਹੇ ਮੂਰਖ ਬੰਦੇ ਦੇ ਮਗਰ ਨਾ ਲੱਗਣ, ਤੇ ਮਤਲਬ ਐਂ ਕੌਣ ਬੇਵਕੂਫ ਬਣਦਾ ਜੀ? ਐ ਤੁਹਾਨੂੰ ਨਾ ਕੋਈ ਲੱਖ ਰੁਪਈਆ ਫੜਾ ਜਾਂਦਾ ਇਕੱਲੇ ਦਰਸ਼ਨ ਦਿੰਦਾ। ਅੱਛਾ, ਇੱਕ ਗੱਲ ਸੁਣੋ ਮੇਰੀ ਗੱਲ ਵੀ, ਜੇ ਇਹ ਬੰਦੇ 'ਚ ਇੰਨੀ ਸ਼ਕਤੀ ਪਰਮਾਤਮਾ ਨੇ ਦਿੱਤੀ ਹੈ, ਮੈਂ ਕਹਿੰਦਾ ਕਿ ਇਹੋ ਜਿਹਾ ਬੰਦਾ ਤਾਂ ਹਰ ਮੁਹੱਲੇ 'ਚ ਹੋਣਾ ਚਾਹੀਦਾ, ਸ਼ਹਿਰ ਨੂੰ ਛੱਡੋ ਹਰ ਮੁਹੱਲੇ 'ਚ ਹੋਣਾ ਚਾਹੀਦਾ। ਕਿਉਂਕਿ ਤੁਸੀਂ ਦੇਖੋ, ਮੈਂ ਪਿੱਛੇ ਜੇ PGI ਗਿਆ ਸੀਗਾ, ਬਹੁਤ ਰਸ਼ ਸੀਗਾ, ਮੈਂ ਦੇਖ ਕੇ ਘਬਰਾਹਟ ਹੋ ਰਹੀ ਸੀ, ਤੁਸੀਂ ਵੀ ਗਏ ਹੋਵੋਗੇ ਵੀ ਐਮਰਜੈਂਸੀ ਕੀ ਮਤਲਬ ਲੋਕੀ ਐ ਵਿਛੇ ਪਏ ਨੇ ਉੱਥੇ, ਮਤਲਬ ਜਗ੍ਹਾ ਹੀ ਕੋਈ ਖਾਲੀ ਨਹੀਂ ਹੈ, ਕੋਰੀਡੋਰ ਕੀ, ਲਾਂਘਾ ਕੀ, ਬਾਥਰੂਮ ਦੇ ਅੱਗੇ ਤੱਕ ਵੀ ਮਰੀਜ਼ ਪਏ ਨੇ, ਬੜੇ ਸੀਰੀਅਸ, ਠੀਕ ਹੈ। ਮੈਂ ਕਹਿੰਦਾ ਇਹ ਪਾਸਟਰ ਜਿਹੜੇ ਹੈਗੇ ਇਹੋ ਜਿਹੇ, ਜੇ ਰੱਬ ਨੇ ਇਹੋ ਜਿਹੀ ਇਹਨਾਂ ਨੂੰ ਸ਼ਕਤੀ ਦਿੱਤੀ ਹੈ ਤਾਂ ਇਹਦੇ PGI ਸਵੇਰੇ ਸ਼ਾਮ ਘੰਟਾ ਲਵਾਉਣ ਨਾ, ਠੀਕ ਹੈ ਨਾ, ਲੋਕਾਂ ਨੂੰ ਆਸ਼ੀਰਵਾਦ ਦੇ ਕੇ ਠੀਕ ਕਰਨ, ਠੀਕ ਹੈ। ਜੇ ਕਰ ਸਕਦੇ ਤਾਂ ਕਰਨਾ ਚਾਹੀਦਾ, ਬਲਕਿ ਮੈਂ ਆਪ ਚੱਲੂੰਗਾ ਇਹਦੇ ਨਾਲ।
ਡਾਕਟਰ ਸਾਹਿਬ, ਜਿਹੜੀ ਹੁਣ FIR ਦਰਜ ਹੋਈ ਆ, ਧਾਰਾਵਾਂ ਜੋ ਜੋ ਤੁਸੀਂ ਦੱਸੀਆਂ ਨੇ, ਉਸ ਦੇ ਨਾਲ ਪਰਿਵਾਰ ਸੰਤੁਸ਼ਟ ਹੈ?
ਦੇਖੋ ਜੀ, ਪਰਿਵਾਰ ਸੰਤੁਸ਼ਟ ਦੀ ਗੱਲ ਨਹੀਂ ਹੈ, ਕਿਉਂਕਿ ਧਾਰਾਵਾਂ ਕਿਹੜੀਆਂ ਲੱਗੀਆਂ, ਉਹਨਾਂ ਨਾਲ ਕੀ ਐਕਸ਼ਨ ਹੋਣਾ। ਪਰਿਵਾਰ ਤਾਂ ਵਿਚਾਰਾ ਸਧਾਰਨ ਪਰਿਵਾਰ ਆ, ਤੁਹਾਨੂੰ ਵੀ ਪਤਾ, ਉਹਨਾਂ ਦੇ ਨਾਲ ਤਾਂ ਧੱਕਾ ਹੋਇਆ, ਉਹ ਤਾਂ ਡਰਦੇ ਨੇੜੇ ਵੀ ਨਹੀਂ ਸੀ ਆਉਂਦੇ। ਉਹ ਤਾਂ ਚਲੋ ਇਹ ਵਲੰਟੀਅਰ ਹੈਗੇ, ਕੁਛ ਇੱਕ NGOs ਦੇ ਵਲੰਟੀਅਰ ਹੈਗੇ, ਸਿਮਰਨਜੀਤ ਜੀ ਹੈਗੇ ਆ, ਹੋਰ ਬੰਦੇ ਹੈਗੇ ਜਿਹੜੇ ਰੌਕੀ ਹੈਗੇ ਆ, ਠੀਕ ਹੈ। ਇਹਨਾਂ ਨੇ ਥੋੜ੍ਹਾ ਬਹੁਤਾ ਇਹਨਾਂ ਨੂੰ ਹੌਸਲਾ ਦਿੱਤਾ, ਸਪੋਰਟ ਕੀਤਾ, ਤੇ ਇਹਨਾਂ ਨੇ ਮਾੜਾ ਜਿਹਾ ਹੌਸਲਾ ਕੀਤਾ ਤੇ ਇਹ ਆਪਣੀ ਆਵਾਜ਼ ਚੱਕੀ ਇਹਨਾਂ ਨੇ, ਨਹੀਂ ਤਾਂ ਇਹ ਤਾਂ ਡਰਦੇ ਬੋਲਦੇ ਹੀ ਨਹੀਂ ਸੀਗੇ। ਤੇ ਉਹ ਬੀਬੀ ਨੇ ਵੀ ਦੱਸਿਆ ਹੈਗਾ ਕਿ ਉੱਥੇ ਬਹੁਤ ਸਾਰੀਆਂ ਕੁੜੀਆਂ ਇਹੋ ਜਿਹੀਆਂ ਹੈਗੀਆਂ, ਬਹੁਤ ਸਾਰੇ ਮੁੰਡੇ ਇਹੋ ਜਿਹੇ ਜਿਨ੍ਹਾਂ ਨਾਲ ਕੁੱਟਮਾਰ ਹੁੰਦੀ ਹੈ, ਧੱਕਾ ਹੁੰਦਾ, ਜਿਸਮਾਨੀ ਸ਼ੋਸ਼ਣ ਵੀ ਹੁੰਦਾ, ਪਰ ਕੋਈ ਬੋਲਦਾ ਨਹੀਂ ਹੈਗਾ, ਡਰਦੇ ਨਹੀਂ ਬੋਲਦੇ।
ਜਦੋਂ ਆਵਾਜ਼ ਚੱਕੀ ਗਈ, FIR ਹੋ ਗਈ, ਉਸ ਤੋਂ ਬਾਅਦ ਤੁਹਾਡੇ ਨਾਲ, ਕਿਉਂਕਿ ਇੱਕ ਵਕੀਲ ਹੁੰਦਾ, ਵਕੀਲ ਸਾਰੀ ਗੱਲਬਾਤ ਸਾਂਝੀ ਹੁੰਦੀ ਹੈ ਪੀੜਤ ਦੀ, ਹੈ ਨਾ, ਵਕੀਲ ਦੇ ਨਾਲ, ਤਾਂ ਫਿਰ ਕੋਈ ਉਹਨਾਂ ਨੂੰ ਥ੍ਰੈਟ ਜਾਂ ਕਿਸੇ ਤਰੀਕੇ ਦੀ ਕਾਲ ਜਾਂ ਕਿਵੇਂ ਹੁਣ ਗੱਲਬਾਤ ਕੋਈ?
ਲਗਾਤਾਰ ਜੀ, ਲਗਾਤਾਰ ਥ੍ਰੈਟ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਥ੍ਰੈਟ ਤਾਂ ਉਹ ਅੱਜ ਸਰਕਾਰ ਨੂੰ ਵੀ ਦੇ ਰਹੇ ਸੀਗੇ। ਅੱਜ DC office ਦਾ ਘਿਰਾਅ ਕੀਤਾ 2000 ਬੰਦੇ ਲੈ ਕੇ, ਇਹ ਬੰਦਾ ਓਪਨਲੀ ਥ੍ਰੈਟ ਕਰਦਾ ਹੈਗਾ ਸਟੇਜ ਤੋਂ ਕਿ ਵੀ ਹਾਂਜੀ ਵੀ ਮੇਰੇ ਬਾਰੇ ਕੋਈ ਬੋਲ ਕੇ ਦਿਖਾਵੇ। ਮੈਂ ਸ਼ਹਿਰ ਦੇਖੋ ਜੀ, ਕਾਰਵਾਈ ਕਿਉਂ ਨਹੀਂ ਹੁੰਦੀ, ਇਹ ਤਾਂ ਦੇਖੋ ਸਰਕਾਰ ਜਿਹੜੀ ਹੈ ਨਾ, ਤੁਹਾਨੂੰ ਵੀ ਪਤਾ ਕਾਨੂੰਨ ਜਿਹੜਾ, ਕਾਨੂੰਨ ਦਾ ਸ਼ਿਕੰਜਾ ਹੌਲੇ ਹੌਲੇ ਕੱਸਦਾ, ਪਰ ਜਦੋਂ ਕਾਨੂੰਨ ਦਾ ਸ਼ਿਕੰਜਾ ਕੱਸ ਜਾਂਦਾ ਨਾ, ਉਦੋਂ ਬੜੇ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਤੋਪਚੀ ਕਹਾਉਂਦੇ ਆ ਨਾ, ਜਿਵੇਂ ਚਾਹੇ ਆਸਾਰਾਮ ਸੀ ਤੇ ਚਾਹੇ ਤੁਸੀਂ ਦੇਖਿਆ ਕਿ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ ਬਾਬਾ ਰਾਮ ਰਹੀਮ ਵਰਗੇ ਬੰਦੇ, ਜਿਹੜੇ ਕਰਮ ਹੈਗੇ ਆ ਉਹ ਕਰਮ ਤਾਂ ਦੇਖੋ ਜੀ ਸਾਹਮਣੇ ਆਈ ਜਾਣੇ, ਤੇ ਪਰ ਕਾਨੂੰਨ ਆਪਣਾ ਕੰਮ, ਕਿਉਂਕਿ ਕਾਨੂੰਨ ਦੀ ਬੰਦਿਸ਼ ਇਹ ਹੁੰਦੀ ਹੈ, ਲੀਗਲ ਬੰਦਿਸ਼ਾਂ ਸਾਡੀਆਂ ਇਹ ਹੁੰਦੀਆਂ ਵੀ ਲਿਮਿਟੇਸ਼ਨ ਹੁੰਦੀ ਹੈ ਕਿ ਜਦ ਤਾਈਂ ਕਾਨੂੰਨ ਆਪਣਾ ਪ੍ਰੋਸੈਸ ਪੂਰਾ ਨਹੀਂ ਕਰ ਲੈਂਦਾ, ਪ੍ਰੋਸੀਡਿੰਗਸ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤਾਈਂ ਸਜ਼ਾ ਨਹੀਂ ਦੇ ਸਕਦਾ ਹੁੰਦਾ।
ਕਾਰਵਾਈ ਕਿਉਂ ਨਹੀਂ ਹੁੰਦੀ?
ਤੇ ਉਹਦੇ ਵਿੱਚ ਇਹ ਹੁੰਦਾ ਵੀ ਜਿਵੇਂ ਸਾਡੇ ਜਿਹੜੇ ਪੁਲਿਸ ਦੇ ਕਾਬਿਲ ਅਫਸਰ ਨੇ, ਬਹੁਤ ਐਫੀਸ਼ੀਐਂਟ ਆਫੀਸਰਸ ਨੇ ਤੇ ਉਹ ਆਪਣਾ ਕੰਮ ਬੜੇ ਵਧੀਆ ਤਰੀਕੇ ਨਾਲ ਕਰਦੇ ਵੀ ਨੇ। ਤੇ ਐਕਚੁਅਲੀ ਕੀ ਹੁੰਦੀ ਹੈ, ਉਹਨਾਂ ਨੂੰ ਉਹ ਚੀਜ਼ਾਂ ਜਿਹੜੀਆਂ ਘੋਖ ਕੇ, ਮਤਲਬ ਕਾਨੂੰਨੀ ਜਿਹੜੀ ਇੱਕ ਤਰੀਕੇ ਦੀ ਪੇਚੀਦਗੀਆਂ ਹੁੰਦੀਆਂ ਨਾ, ਉਹਨਾਂ ਨੂੰ ਪਾਰ ਕਰਕੇ ਹੀ ਉਹਨਾਂ ਨੇ ਕਾਰਵਾਈ ਕਰਨੀ ਹੁੰਦੀ ਹੈ ਤੇ ਉਹ ਆਪਣੀ ਕਾਰਵਾਈ ਕਰ ਰਹੇ ਨੇ। ਉਹਦੇ ਵਿੱਚ ਕੀ ਹੈਗਾ, ਕਿਉਂਕਿ ਦੇਖੋ ਇਹ ਬੇਲ ਤੇ ਸੀਗਾ, ਜਿਹੜਾ ਪਹਿਲਾ ਜਿਹੜਾ ਰੇਪ ਦਾ ਪਰਚਾ ਉਸ ਤੇ ਬੇਲ ਤੇ ਸੀਗਾ। ਹੁਣ ਹੁੰਦਾ ਤਾਂ ਇਹ ਕਿ ਜੇ ਕੋਈ ਬੰਦਾ ਬੇਲ ਤੇ ਹੁੰਦਾ, ਉਹਨੂੰ ਕੋਈ ਵੀ ਆਫੈਂਸਿਵ ਐਕਟ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਉਹਦੀ ਬੇਲ ਕੈਂਸਲ ਹੋਣੀ ਬਣਦੀ ਹੈ, ਠੀਕ ਹੈ ਨਾ? ਕਿਉਂਕਿ ਜਦੋਂ ਉਹ ਦੇਖੋ, ਤੁਸੀਂ ਦੇਖੋ, ਜਦੋਂ ਪਰਚਾ ਹੀ ਦਰਜ ਹੋ ਗਿਆ ਤੇ ਉਸ 'ਚ ਤਾਂ ਕੋਈ ਸ਼ੱਕ ਨਹੀਂ ਰਿਹਾ ਨਾ ਕਿ ਵੀ ਇਹ ਬੰਦਾ ਆਰੋਪੀ ਤਾਂ ਹੋ ਗਿਆ ਨਾ। ਜਦੋਂ ਉਹ ਆਰੋਪੀ ਹੋ ਗਿਆ ਤਾਂ ਉਹਦੀ ਬੇਲ ਵੈਸੇ ਜਿਹੜਾ ਉਹਨੂੰ ਗ੍ਰਾਂਟ ਕੀਤੀ ਗਈ, ਉਹ ਕੈਂਸਲ ਹੋਣੀ ਚਾਹੀਦੀ ਹੈ।
ਤੇ ਜਿਹੜਾ ਹੁਣ ਇਹ FIR ਦਰਜ ਹੋਈ ਆ ਤੇ 2018 ਦੇ ਵਿੱਚ ਜੋ FIR ਦਰਜ ਹੋਈ ਸੀ, ਉਸ ਮਾਮਲੇ ਦੇ ਵਿੱਚ ਵੀ ਇਸ FIR ਦੇ ਨਾਲ ਉਹ ਸਟਰੋਂਗ ਹੋਇਆ ਮਾਮਲਾ?
ਨਹੀਂ, ਦੇਖੋ, ਇੱਕ ਮਾਮਲੇ ਦਾ ਦੂਜੇ ਮਾਮਲੇ ਨਾਲ ਟੈਕਨੀਕਲੀ ਉਸ ਤਰੀਕੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਪਰ ਕਰੈਕਟਰ ਤਾਂ ਡਿਫਾਈਨ ਹੁੰਦਾ ਕਿ ਹਾਂਜੀ ਵੀ ਇਹ ਬੰਦਾ ਜਿਸ ਤੇ ਬਾਰੀ-ਬਾਰੀ ਜੇ ਆਰੋਪ ਲੱਗ ਰਹੇ ਨੇ ਤੇ ਪਹਿਲਾਂ ਵੀ ਹਾਂ, ਉਹ ਸਿਮਿਲਰ ਨੇਚਰ ਦੇ ਆਫੈਂਸ ਜਿਹੜੇ ਜੇ ਬੰਦਾ ਕਰ ਰਿਹਾ ਰਿਪੀਟਿਡਲੀ, ਇਸ ਦਾ ਮਤਲਬ ਇਹ ਹੈ ਕਿ ਬੰਦਾ ਹੈਬਿਚੁਅਲ ਆਫੈਂਡਰ ਹੈਗਾ।
ਕਿਉਂਕਿ ਧਾਰਾਵਾਂ ਵੀ ਉਦਾਂ ਦੀ ਹੀ ਆ।
ਤੇ ਬੰਦੇ ਨੂੰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜਿਹੜੀ ਖਤਰਨਾਕ ਗੱਲ ਹੈ, ਉਹ ਇਹ ਹੈਗੀ ਹੈ ਕਿ ਇਹ ਬੰਦੇ ਨੂੰ ਕਾਨੂੰਨ ਦਾ ਡਰ ਨਹੀਂ ਹੈ, ਇਹਨੂੰ ਰੱਬ ਦਾ ਵੀ ਡਰ ਨਹੀਂ ਹੈ। ਕਿਉਂਕਿ ਜਿਹੜਾ ਬੰਦਾ ਜੇ ਰੱਬ ਦਾ ਬੰਦਾ ਆਪਣੇ ਆਪ ਨੂੰ ਕਹਿੰਦਾ, ਸਭ ਤੋਂ ਪਹਿਲਾਂ ਤੁਹਾਨੂੰ ਰੱਬ ਦਾ ਹੀ ਡਰ ਹੋਣਾ ਚਾਹੀਦਾ, ਠੀਕ ਹੈ। ਫਿਰ ਦੂਜੀ ਗੱਲ ਇਹ ਹੈ ਕਿ ਜੇ ਤੁਸੀਂ ਸਮਝਦਾਰ ਸ਼ਹਿਰੀ ਹੋ ਤੇ ਤੁਹਾਨੂੰ ਕਾਨੂੰਨ ਦੀ ਇੱਜ਼ਤ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਬੇਲ ਤੇ ਹੋਣ ਦੇ ਬਾਵਜੂਦ ਵੀ ਐਡੇ ਪੁੱਠੇ ਕੰਮ ਕਰ ਰਿਹਾ ਵੀ ਉਸ ਤੇ ਦੋ FIRਾਂ ਹੋਰ ਹੋ ਗਈਆਂ ਹੈਗੀਆਂ, ਉੱਪਰੋਂ ਇਹ ਹੈ ਵੀ ਉਹ ਕੁੱਟਮਾਰ ਵੀ ਕਰ ਰਿਹਾ, ਪਾਗਲਾਂ ਵਾਂਗੂ ਸਮਾਨ ਚੱਕ ਚੱਕ ਕੇ ਮਾਰ ਰਿਹਾ, ਠੀਕ ਹੈ ਨਾ। ਮੈਨੂੰ ਤਾਂ ਕੋਰਟ 'ਚ ਵੀ ਕਿਹਾ ਗਿਆ ਕਿ ਜੀ ਇਹਨੂੰ ਤੁਸੀਂ ਇਹਦੇ ਬਾਰੇ ਗਲਤ ਨਾ ਬੋਲੋ। ਮੈਂ ਕਿਹਾ ਜੀ ਸਹੀ ਵੀ ਦੱਸੋ ਕਿਹੜੇ ਹਿਸਾਬ ਨਾਲ ਬੋਲੀਏ? ਜੋ ਇਹ ਕਰ ਰਿਹਾ ਹੈ, ਕਿਆ ਇੱਕ ਨਾਰਮਲ ਜਿਹੜੇ ਬੰਦਾ ਦਿਮਾਗੀ ਹਾਲਤ ਹੋਵੇ ਉਹ ਬੰਦਾ ਇਦਾਂ ਦੀ ਹਰਕਤਾਂ ਕਰ ਸਕਦਾ? ਮੈਨੂੰ ਤਾਂ ਨਹੀਂ ਲੱਗਦਾ। ਤੇ ਦੂਜੀ ਗੱਲ ਇਹ ਹੈ, ਚਲੋ ਪਰਸਨਲ ਅਸੀਂ ਕਿਸੇ ਨਾਲ ਨਹੀਂ ਹੁੰਦੇ, ਅਸੀਂ ਵਕੀਲ ਹੈਗੇ ਆ, ਠੀਕ ਹੈ, ਸਾਨੂੰ ਪਰਸਨਲ ਹੋਣ ਦੀ ਜ਼ਰੂਰਤ ਨਹੀਂ ਹੈ, ਪਰ ਜੋ ਚੀਜ਼ਾਂ ਬਿਲਕੁਲ ਸਾਹਮਣੇ ਸ਼ੀਸ਼ੇ ਵਾਂਗੂ ਕਲੀਅਰ ਹੈਗੀਆਂ, ਉਹਨਾਂ ਤੇ ਤਾਂ ਫਿਰ ਕਿਉਂ ਨਾ ਰਿਐਕਟ ਕੀਤਾ ਜਾਵੇ? ਤੇ ਮੈਨੂੰ ਤਾਂ ਚਾਹੀਦਾ ਸਮਾਜ ਦੇ ਹਰ ਵਰਗ ਨੂੰ ਇਸ ਚੀਜ਼ ਨੂੰ ਸਮਝਦੇ ਹੋਏ ਕਿ ਵੀ ਇਹ ਜਿਹੜੇ ਇਹੋ ਜਿਹੇ ਪਖੰਡ ਜਿਹੜੇ ਕਰਨ ਵਾਲੇ ਜਿਹੜੇ ਹੈਗੇ ਆ ਜਾਂ ਜੋ ਵੀ ਇਦਾਂ ਦਾ ਐਕਟ ਕਰਨ ਵਾਲੇ ਆ, ਉਹ ਮੈਂ ਇਹ ਨਹੀਂ ਕਹਿੰਦਾ ਕਿ ਵੀ ਇਹ ਕ੍ਰਿਸਚੀਅਨਿਟੀ ਵਾਲੇ ਆ ਜਾਂ ਕੋਈ ਕਿਸੇ ਵੀ ਧਰਮ ਦਾ, ਕਿ ਚਾਹੇ ਉਹ ਜਾਤ ਪਾਤ ਦਾ ਕੋਈ ਮਸਲਾ ਨਹੀਂ ਹੈ ਇਹਦੇ ਵਿੱਚ।
ਕੋਈ ਵੀ ਕਿਸੇ ਵੀ ਧਰਮ ਦਾ ਹੋ ਸਕਦਾ।
ਇਹਦੇ ਵਿੱਚ ਤਾਂ ਐਕਸਪਲੋਇਟੇਸ਼ਨ ਦਾ ਮਸਲਾ। ਐਕਸਪਲੋਇਟੇਸ਼ਨ ਚਾਹੇ ਕੋਈ ਗੁਰਦੁਆਰੇ ਵਾਲਾ ਕਰਦਾ, ਚਾਹੇ ਮੰਦਰ ਵਾਲਾ ਕਰਦਾ, ਤੇ ਚਾਹੇ ਕੋਈ ਚਰਚ ਵਾਲਾ ਕਰਦਾ, ਤੇ ਚਾਹੇ ਕੋਈ ਮਸਜਿਦ ਵਾਲਾ ਕਰਦਾ। ਦੇਖੋ ਜੀ, ਉਹਨੂੰ ਕਾਨੂੰਨ ਦੇ ਹਿਸਾਬ ਨਾਲ ਜਿਹੜੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਮਾਜ ਨੂੰ ਉਹਨਾਂ ਦੇ ਪ੍ਰਤੀ ਸੁਚੇਤ ਹੋਣਾ ਚਾਹੀਦਾ, ਅਵੇਅਰਨੈਸ ਹੋਣੀ ਚਾਹੀਦੀ ਹੈ, ਲੋਕਾਂ ਨੂੰ ਉਸ ਪ੍ਰਤੀ ਜਿਹੜੀ ਹੈਗੀ ਹੈ ਜਾਗਰਤੀ ਆਣੀ ਚਾਹੀਦੀ ਹੈ ਕਿ ਇੰਨਾ ਅੰਧ ਵਿਸ਼ਵਾਸ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਬੰਦੇ ਨੂੰ ਹੀ ਰੱਬ ਬਣਾਉਣ ਦੇ, ਰੱਬ ਦੀ ਤਖਤੀ ਉਹਦੇ ਗਲ 'ਚ ਪਾ ਦਿਓ।
ਵਕੀਲ ਸਾਹਿਬ, ਪਰਿਵਾਰ ਹੁਣ ਕੀ ਮੰਗ ਕਰ ਰਿਹਾ, ਕਿਉਂਕਿ FIR ਹੋ ਚੁੱਕੀ ਹੈ?
ਪਰਿਵਾਰ ਦੇਖੋ ਜੀ, ਸੁਮੀਤ ਸਰ ਲਗਾਤਾਰ ਇਹਨਾਂ ਦੇ ਟੱਚ ਨੇ, ਕਿਉਂਕਿ ਮੈਨੂੰ ਥੋੜਾ ਜਿਹਾ ਇਹ ਹੈ ਕਿ ਵੀ ਹਾਈ ਕੋਰਟ ਤੇ ਸੁਪਰੀਮ ਕੋਰਟ ਜਿਹੜਾ ਟੇਕ ਕੇਅਰ ਕਰਨਾ ਪੈਂਦਾ, ਤੋ ਸਾਹਨੀ ਸਾਹਿਬ ਜਿਹੜੇ ਹੈਗੇ ਉਹ ਟੱਚ ਨੇ। ਕਾਨੂੰਨੀ ਜਾਣਕਾਰੀ ਜਿਹੜੀ ਹੈਗੀ ਹੈ, ਕਿਉਂਕਿ ਸਾਰੀ ਅਸੀਂ ਇਕੱਠੇ ਹੀ ਕਰ ਰਹੇ ਹੈਗੇ ਆ, ਤੇ ਕਾਨੂੰਨ ਦੇ ਹਿਸਾਬ ਨਾਲ ਇਹ ਹੈ ਕਿ ਵੀ ਜਿਹੜੀ ਇਹਨਾਂ ਦੀ ਜਿਹੜੀ ਲੀਗਲ ਰੈਮੇਡੀ ਹੈਗੀ ਹੈ, ਕਿਉਂਕਿ if he will be applying for bail and all, ਤੇ ਫਿਰ ਉਹ ਜਿਹੜਾ ਅਸੀਂ ਆਪਣੀ ਟੀਮ ਜਿਹੜੀ ਸਾਡੀ ਹੈਗੀ ਹੈ ਉਹ ਬੇਲ ਅਪੋਜ਼ ਕਰੇਗੀ। ਤੇ ਮੋਰ ਓਵਰ ਜਿਹੜਾ ਹੈਗਾ ਵੀ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਕੇਸ ਜਿਹੜਾ ਹੈਗਾ ਕੋਰਟ ਤੋਂ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਢਿੱਲਾ ਨਾ ਪਵੇ, ਤੇ ਵੀ ਕੋਰਟ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਜੇ ਗਵਾਹ ਸਾਡੇ ਨਾਲ ਖੜੇ ਨੇ, ਐਵੀਡੈਂਸ ਸਾਡੇ ਨਾਲ ਖੜਾ ਹੈਗਾ, ਠੀਕ ਹੈ, ਸਾਡੇ ਕੋਲੇ ਐਵੀਡੈਂਸ ਤਾਂ ਕਾਫੀ ਹੈਗਾ, ਪਰ ਗੱਲ ਇਹ ਵੀ ਗਵਾਹ ਵੀ ਹੋਣੇ ਚਾਹੀਦੇ ਆ। ਜੇ ਉਹ ਵਿਚਾਰੇ ਖੜੇ ਰਹਿੰਦੇ ਆ, ਉਹ ਹਿੰਮਤ ਨਾਲ ਖੜੇ ਰਹਿੰਦੇ ਆ, ਤਾਂ ਇਹਨਾਂ ਨੂੰ ਸਜ਼ਾ ਹੋਣ ਤੋਂ ਕੋਈ ਨਹੀਂ ਰੋਕ ਸਕਦਾ ਹੈ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਜੋ ਵੀ ਕੋਈ ਸਾਥ ਦਿੰਦਾ ਜਾਂ ਪਰਿਵਾਰ ਆ, ਪਰਿਵਾਰ ਨੂੰ ਵੀ ਧਮਕੀਆਂ, ਕਿ ਤੁਹਾਨੂੰ ਲੱਗਦਾ ਕੋਈ ਗਵਾਹ ਖੜਾ ਹੋਊਗਾ? ਕਿਉਂਕਿ ਗਵਾਹਾਂ ਨੂੰ ਵੀ ਧਮਕੀਆਂ।
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਦੇਖੋ, ਗੱਲ ਇਹ ਵੀ ਜਦੋਂ ਤੁਸੀਂ ਹੁਣ ਅੱਜ ਤਾਂ ਦੇਖੋ ਇਹ ਉਬਾਲ ਪੂਰਾ, ਮਤਲਬ ਜਿਵੇਂ ਕਹਿੰਦੇ ਨੇ ਵੀ ਇੱਕ ਸਿਮ ਸਿਮ ਕੇ ਜਦੋਂ ਜਦ ਤੱਕ ਚੀਜ਼ ਸਿਮਦੀ ਰਹਿੰਦੀ ਹੈ ਉਦੋਂ ਹੀ ਰੌਲਾ ਨਹੀਂ ਪੈਂਦਾ। ਆਪਣੇ ਘਰੇ ਵੀ ਜਦੋਂ ਰਸੋਈ ਦੇ ਵਿੱਚ ਦੁੱਧ ਸਿੰਮੀ ਜਾਂਦਾ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਜਦੋਂ ਇੱਕ ਵਾਰੀ ਉਬਾਲਾ ਆ ਕੇ ਤੇ ਉਛਲ ਕੇ ਗਿਰ ਪੈਂਦਾ ਨਾ, ਉਦੋਂ ਸਾਰੇ ਘਰ ਨੂੰ ਪਤਾ ਲੱਗ ਜਾਂਦਾ। ਐਦਾਂ ਹੀ ਇਸ ਟਾਈਮ ਸਾਰਾ ਉਬਾਲਾ ਆ ਚੁੱਕਿਆ ਤੇ ਸਾਰੀ ਸਮਾਜ 'ਚ ਆਲਮੋਸਟ ਆਲ ਓਵਰ ਵਰਲਡ ਇਹ ਚੈਨਲਾਂ ਤੇ ਚੱਲ ਰਿਹਾ ਹੈਗਾ, ਤੇ ਆਮ ਲੋਕਾਂ 'ਚ ਥੂ ਥੂ ਹੋਈ ਪਈ ਹੈ, ਤੇ ਆਮ ਲੋਕਾਂ ਨੂੰ ਸਾਰਾ ਪਤਾ ਲੱਗ ਗਿਆ। ਤੇ ਹੁਣ ਪ੍ਰਸ਼ਾਸਨ ਵੀ ਜਿਹੜਾ ਹੈ ਨਾ ਜੜ੍ਹਾਂ ਤੱਕ ਜਾਊਗਾ ਵੀ ਜਿਹੜੀਆਂ ਹੁਣ ਉਹ ਬੰਦ ਜਿਹੜੀਆਂ ਚਾਰ ਦੀਵਾਰੀਆਂ ਉਹ ਸਭ ਖੋਲੀਆਂ ਜਾਣਗੀਆਂ, ਤੇ ਹੁਣ CBI ਕੀ, IB ਕੀ, ਪੁਲਿਸ ਜਿਹੜੀ ਆਪਣੀ ਹਰੇਕ ਵਾਹ ਲਾ ਕੇ ਤੇ ਜਿਹੜੀਆਂ ਜੜ੍ਹਾਂ ਇਹਦੀਆਂ ਪੱਟ ਕੇ ਲਿਆਊਗੀ, ਉਸ ਦਾ ਸਾਨੂੰ ਵਿਸ਼ਵਾਸ ਹੈ।
ਸਰ, ਤੁਹਾਡਾ ਨਾਂ ਕੀ?
ਐਡਵੋਕੇਟ ਸੁਮਿਤ ਸਾਹਨੀ।
ਸਰ, ਕਿਵੇਂ ਤੁਸੀਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ? ਪਹਿਲਾਂ 2018 ਦੇ ਵਿੱਚ ਇਸੇ ਤਰੀਕੇ ਨਾਲ 376 ਲੱਗੀ, ਪਰ ਹੁਣ ਫੇਰ ਤੋਂ ਛੇੜਛਾੜ ਦੀ ਧਾਰਾ ਲੱਗੀ ਆ। ਤਾਂ ਜਦੋਂ ਇੱਕ ਵਿਅਕਤੀ ਦੇ ਉੱਤੇ ਇਸ ਤਰੀਕੇ ਦੀਆਂ ਜਦੋਂ ਵੀਡੀਓ ਸਾਹਮਣੇ ਆ ਗਈਆਂ, ਪਰ ਫਿਰ ਵੀ ਕੋਈ ਅਜਿਹੀ ਕਾਰਵਾਈ ਨਹੀਂ, ਅਰੈਸਟ ਤੱਕ ਨਹੀਂ ਹੋਈ, ਕਿਵੇਂ ਦੇਖਦੇ ਹੋ ਸਾਰੇ ਮਾਮਲੇ?
ਇਸ ਤੋਂ ਇਲਾਵਾ ਵੀ ਇੱਕ ਕਪੂਰਥਲੇ FIR ਹੋਰ ਦਰਜ ਹੋਈ ਹੋਈ ਹੈ, ਜਿਸ ਵਿੱਚ ਇੱਕ ਮਾਈਨਰ ਇਨਵੋਲਵਡ ਹੈ, ਜਿਸ ਦੇ ਕੇਸ ਵਿੱਚ ਪੌਕਸੋ ਵੀ ਇਨੈਕਟ ਕੀਤੀ ਜਾਣੀ ਬਣਦੀ ਹੈ, ਜੋ ਹੁਣ ਤੱਕ ਸਾਨੂੰ ਨਹੀਂ ਦੱਸਿਆ ਜਾ ਰਿਹਾ, ਕਲੀਅਰ ਨਹੀਂ ਕੀਤਾ ਜਾ ਰਿਹਾ ਵੀ ਪੌਕਸੋ ਇਨੈਕਟ ਹੋਈ ਹੈ ਜਾਂ ਨਹੀਂ ਹੋਈ, ਔਰ ਕੁੜੀ ਵਿਚਾਰੀ ਤੰਗ ਪਰੇਸ਼ਾਨ ਹੋ ਰਹੀ ਹੈ ਜਿਹੜੀ ਪੀੜਤਾ ਹੈ। ਔਰ ਇਹਦਾ ਇੱਕ ਮੋਡਸ ਆਪਰੈਂਡੀ ਹੈ ਪਾਸਟਰ ਦਾ ਕਿ ਜਦੋਂ ਇਹਦੇ ਖਿਲਾਫ ਕੋਈ ਆਵਾਜ਼ ਬੁਲੰਦ ਕਰਦਾ, ਉਹਦੇ ਖਿਲਾਫ ਇਹਨੇ ਝੂਠੀਆਂ ਦਰਖਾਸਤਾਂ ਦੇਣੀਆਂ ਸ਼ੁਰੂ ਕਰ ਦੇਣੀਆਂ, ਜਿੱਦਾਂ ਕਿ ਮੌਜੂਦਾ ਪੀੜਤਾ ਦੇ ਖਿਲਾਫ ਵੀ ਹੋ ਰਿਹਾ, ਪਹਿਲੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਹੋ ਰਿਹਾ।
ਪਰਿਵਾਰ,
ਪਹਿਲਾਂ ਵੀ ਜਿਹੜੀ ਕੁੜੀ ਨੇ ਰੇਪ ਦਾ ਪਰਚਾ ਦਰਜ ਕਰਾਇਆ ਸੀ, ਉਸ ਪਰ ਵੀ ਝੂਠੀਆਂ FIR ਦਰਜ ਕੀਤੀਆਂ ਗਈਆਂ, ਔਰ ਬਾਅਦ 'ਚ ਜਦੋਂ ਉਹਨਾਂ ਨੇ ਵਿਰੋਧ ਆਪਣਾ ਪ੍ਰਗਟ ਕੀਤਾ,
ਪੀੜਤਾਂ ਤੇ ਕਿਸ ਤਰੀਕੇ ਦੇ ਇਲਜ਼ਾਮ ਲੱਗਦੇ ਨੇ?
ਪੀੜਤਾਂ ਤੇ ਚੋਰੀ ਦੇ, ਧਰਮ ਪਰਿਵਰਤਨ ਦੇ, ਇੱਥੋਂ ਉੱਥੇ ਕੁਝ ਵੀ ਫੇਕ ਐਲੀਗੇਸ਼ਨਸ, ਜਾਂ ਉਹਨਾਂ ਦੇ ਜੀ ਚਰਚ ਤੋਂ ਕੋਈ ਚੋਰੀ ਕਰਕੇ ਲੈ ਗਿਆ, ਕੁਝ ਇਸ ਤਰ੍ਹਾਂ ਕਰ ਗਿਆ, ਇਸ ਤਰ੍ਹਾਂ ਕਰ ਗਿਆ, ਜਾਂ ਫਰਜ਼ੀ ਰੇਪ ਤੱਕ ਦੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਤੇ।
ਉਹਨਾਂ ਦੇ ਘਰ ਵਾਲਿਆਂ ਤੇ, ਪਰਿਵਾਰ ਤੇ ਜਿਹੜੀ ਹੁਣ ਆਹ
ਯਾਨੀ
ਸੋ
ਕੁੜੀ,
ਕਿ ਕਿਸ ਸਿੱਧੇ ਤਰੀਕੇ ਨਾਲ ਨਹੀਂ, ਸਿੱਧੇ ਤਰੀਕੇ ਦੇ ਨਾਲ ਦਬਾਉਣ ਦੀ ਕੋਸ਼ਿਸ਼ ਹੈ ਵੀ ਮੁੱਕਰ ਜਾਣਾ।
ਗੱਲ ਇਹ ਹੈ ਨਾ ਵੀ
ਦਬਾਉਣ ਦੀ ਕੋਸ਼ਿਸ਼ ਕਰਦਾ, ਪਰ ਅਸੀਂ ਕਾਨੂੰਨ ਤੇ ਸਾਨੂੰ ਪੂਰਾ ਭਰੋਸਾ ਹੈ, ਸਾਨੂੰ ਉਮੀਦ ਹੈ ਵੀ ਇਹਨਾਂ ਪੀੜਤਾਂ ਨੂੰ ਪੱਕਾ ਇਨਸਾਫ ਮਿਲੂਗਾ।
ਜੀ ਜੀ ਬਿਲਕੁਲ। ਤਾਂ ਹਰ ਕੋਈ ਇਹੀ ਚਾਹੁੰਦਾ ਜੇਕਰ ਕੋਈ ਗਲਤ ਹੈ, ਜਿਸ ਦੇ ਬਾਰੇ ਪੂਰੀ ਦੁਨੀਆ ਦੇ ਵਿੱਚ ਹੁਣ ਚਰਚਾਵਾਂ ਨੇ। ਪਹਿਲਾਂ ਦੂਜੇ ਤਰ੍ਹਾਂ ਚਰਚਾ ਹੁੰਦੀ ਸੀ, ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਦੇਖੀਆਂ ਸੀ, ਪਰ ਹੁਣ ਜੋ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਹਰ ਕਿਸੇ ਨੂੰ ਸੱਚ ਜਿਹੜਾ ਆ ਪਤਾ ਲੱਗ ਗਿਆ, ਚਿਹਰਾ ਜਿਹੜਾ ਬੇਨਕਾਬ ਹੋ ਗਿਆ। ਪਰ ਆਖਰਕਾਰ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਉਹ ਕਦੋਂ ਤੱਕ ਉਹ ਚਿਹਰਾ ਬੇਨਕਾਬ ਹੁੰਦਾ, ਕਦੋਂ ਤੱਕ ਇਸ ਪਾਸਟਰ ਨੂੰ ਸਜ਼ਾ ਮਿਲਦੀ ਆ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ।